कभी कभी मेरे दिल में ख्याल आता है, कभी कभी मेरे दिल में ख्याल आता है कि जैसे तुझको बनाया गया है मेरे लिए। कभी कभी मेरे दिल में ख्याल आता है, कभी कभी मेरे दिल में, कभी कभी।
ਉਹ ਹਾਂ ਖੁਸ਼ੂ, ਹਾਂ ਦੱਸ।
ਹੈਲੋ, ਬਾਹਰ ਖੜਾ।
ਉਹ ਕਿਹੜੇ ਬਾਰ ਦੇ ਵਿੱਚ ਆ? ਮੈਂ ਆਇਆ ਹੁਣੇ।
ਉਹ ਬਾਹਰ ਵਿੱਚ ਨਹੀਂ, ਬਾਹਰ, ਉਹ ਤੇਰੇ ਘਰ ਦੇ ਬਾਹਰ ਖੜਾ।
ਓ ਯਾਰ, ਉਹ ਆਇਆ ਮੈਂ ਯਾਰ, ਆਇਆ ਮੈਂ ਆਇਆ। ਆ ਜਾ।
ਉਹ ਬੜੀ ਦੇਰ ਲਾਤੀ, ਫੋਨ ਕਰ ਰਿਹਾ ਸੀ। ਅੱਛਾ, ਸਵੇਰੇ ਸਵੇਰੇ ਫੇਰ ਸ਼ੁਰੂ ਹੋ ਗਿਆ।
ਉਹ ਭਾਈ, ਦਾਰੂ ਦਾ ਕੋਈ ਟਾਈਮ ਨਹੀਂ ਹੁੰਦਾ, ਇਹ ਜਦੋਂ ਮਰਜ਼ੀ ਪੀ ਸਕਦੇ ਹਾਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਯਾਰ, ਭਾਬੀ ਨਜ਼ਰ ਨਹੀਂ ਆ ਰਹੀ।
ਉਹ ਭਾਈ, ਉਹ ਤੁਸੀਂ ਤਾਂ 15 ਅਗਸਤ ਨੂੰ ਆਜ਼ਾਦ ਹੋਏ ਸੀ, 15 ਅਗਸਤ ਨੂੰ ਆਜ਼ਾਦ ਹੋਏ ਸੀ ਨਾ, ਤੇ ਮੈਨੂੰ ਤੇਰੀ ਭਾਬੀ ਨੇ ਕੱਲ੍ਹ ਹੀ ਆਜ਼ਾਦੀ ਦਿੱਤੀ ਹੈ। ਹਾਂ।
ਭਾਬੀ ਚਲੀ ਗਈ, ਤਾਈਓ ਹੀ ਪੀ ਜਾਨਾ ਹੈ।
ਓ ਯਾਰ ਭਾਈ, ਉਹ ਚਲੀ ਨਹੀਂ ਗਈ, ਉਹ ਛੱਡ ਗਈ, ਉਹ ਛੱਡ ਗਈ। ਉਹ ਹੁਣ ਟੋਰ ਨਾਲ ਕੱਲਾ, ਟੋਰ ਨਾਲ ਕੱਲਾ, ਟੋਰ ਨਾਲ ਕੱਲਾ।
ਉਹ ਪਰ ਉਹ ਤਾਂ ਠੀਕ ਹੈ, ਇਹ ਰੋਜ਼-ਰੋਜ਼ ਪੀਣ ਦਾ ਕੁਝ ਫਾਇਦਾ ਹੈ?
ਓਏ ਭਾਈ, ਫਾਇਦਾ? ਇਹ ਦਾਰੂ ਪੀਣ ਦੇ ਫਾਇਦੇ ਸੁਣ।
ਯਾ ਯਾ ਯਾ, ਅੰਗਰੇਜ਼ੀ ਬੋਲਣੀ ਆ ਜਾਂਦੀ ਹੈ ਤੇ ਡਾਂਸ ਵਿੱਚ ਬੰਦਾ
ਧਿਆਨ ਨਾਲ ਓਏ।
ਐਕਸਪਰਟ ਹੋ ਜਾਂਦਾ ਹੈ ਤੇ ਯਾਰੀ ਦੋਸਤੀ ਵਾਧੂ, ਤੇ ਇਹ ਬੀਵੀ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਦੇ ਆ। ਹਾਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਉਹ ਟੇਢਿਆ ਓਏ, ਬਾਹਰ ਦੇ ਤੇ ਇੱਥੋਂ ਦੇ ਸ਼ਰਾਬ ਪੀਣ ਵਾਲਿਆਂ 'ਚ ਇਹੋ ਹੀ ਫਰਕ ਹੈ। ਓਏ ਇੱਥੋਂ ਦੇ ਲੋਕ ਕੰਮ ਵੇਲੇ ਵੀ ਸ਼ਰਾਬ ਬਾਰੇ ਸੋਚਦੇ ਨੇ, ਉਹ ਤੇ ਬਾਹਰ ਦੇ, ਉਹ ਬਾਹਰ ਦੇ ਲੋਕ ਸ਼ਰਾਬ ਪੀ ਕੇ ਵੀ ਕੰਮ ਦੀਆਂ ਗੱਲਾਂ ਕਰਦੇ ਨੇ। ਓਏ ਆ ਫਿਰ ਤਾਂ ਹੀ ਤਾਂ ਆ ਬੋਤਲ ਤੇ ਲਿਖਿਆ ਹੁੰਦਾ ਹੈ, ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ।
ਓ ਯਾਰ, ਮੇਰੀ ਇੱਕ ਗੱਲ ਸੁਣ ਯਾਰ ਤੂੰ। ਉਹ ਫੇਰ ਵੀ ਤਾਂ ਲੋਕ ਪੀ ਹੋ ਜਾਂਦੇ ਆ, ਪੀ ਹੋ ਜਾਂਦੇ ਆ ਨਾ। ਉਹ ਇਹਦਾ ਇਹੀ ਗੱਲ ਹੋ ਗਈ, ਦੇਸ਼ ਦੀ ਆਬਾਦੀ 140 ਕਰੋੜ, 140 ਕਰੋੜ ਹੈ ਨਾ। ਉਹ ਡਾਕਟਰ ਅੱਜ ਵੀ ਮਰਦਾਨਾ ਕਮਜ਼ੋਰੀ ਦੀ ਦਵਾਈ ਵੇਚੀ ਜਾਂਦੇ ਆ। ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਓਏ ਪਰ ਟੇਢਿਆ, ਰੋਜ਼-ਰੋਜ਼ ਪੀਣੀ ਚੰਗੀ ਨਹੀਂ ਹੈ ਤੇਰੇ ਵਾਸਤੇ।
ਓ ਯਾਰ, ਓ ਭਾਈ, ਮੈਨੂੰ ਤਾਂ ਇਹ ਰੋਜ਼ ਪੀਣੀ ਚੰਗੀ ਲੱਗਦੀ ਆ, ਬਹੁਤ ਚੰਗੀ ਲੱਗਦੀ ਆ। ਮੈਂ ਸੋਚਦਾ ਵਧੀਆ ਕੰਮ ਵਧੀਆ ਕਰਦਾ ਹੈਂ, ਤੇ ਹੋਰ ਕੀ।
ਓ ਟੇਢਿਆ ਓਏ, ਆ ਸ਼ਰਾਬ ਇਨਸਾਨ ਦੀ ਸਭ ਤੋਂ ਵੱਡੀ ਦੁਸ਼ਮਣ ਹੈ।
ਓ ਭਾਈ ਯਾਰ, ਉਹ ਜੇ ਆਦਮੀ ਆਪਣੇ ਦੁਸ਼ਮਣ ਤੋਂ ਹੀ ਡਰ ਜਾਏ ਤਾਂ ਉਹਨੂੰ ਬੁਜ਼ਦਿਲ ਆਖਦੇ ਨੇ। ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਯਾਰ। ਹਾਂ।
ਓਏ ਯਾਰ, ਓਏ ਤੈਨੂੰ ਪਤਾ ਹੈ ਸ਼ਰਾਬ ਪੀ ਕੇ ਇਨਸਾਨ ਦਾ ਐਕਸੀਡੈਂਟ ਹੋ ਸਕਦਾ ਹੈ, ਉਹ ਪਾਗਲ ਹੋ ਸਕਦਾ ਹੈ ਪਾਗਲ, ਉਹ ਬਿਮਾਰੀਆਂ ਲੱਗ ਸਕਦੀਆਂ ਨੇ। ਓਏ ਤੇ ਸਮੇਂ ਤੋਂ ਪਹਿਲਾਂ ਇਨਸਾਨ ਦਾ ਭੋਗ ਵੀ ਪੈ ਸਕਦਾ ਹੈ।
ਓ ਯਾਰ, ਤੂੰ ਯਾਰ ਮੇਰੀ ਗੱਲ ਸੁਣ, ਆਪਾਂ ਇੰਨੇ ਨੈਗੇਟਿਵ ਨਹੀਂ ਹੈਗੇ, ਪਰ ਹਾਂ ਇੰਨਾ ਮੈਨੂੰ ਪਤਾ, ਮੈਂ ਦਾਰੂ ਪੀ ਕੇ ਨਾ ਗੱਡੀ ਬਹੁਤ ਵਧੀਆ ਚਲਾ ਲੈਂਦਾ, ਬਹੁਤ ਵਧੀਆ ਚਲਾ ਲੈਂਦਾ। ਹਾਂ, ਬਾਕੀ ਤੂੰ ਕਿਹਾ ਨਾ ਐਕਸੀਡੈਂਟ ਹੋ ਗਿਆ, ਇਹ ਹੋ ਗਿਆ। ਹਾਂ, ਜੇਕਰ ਸਾਲਾ ਸੜਕ 'ਤੇ ਖੰਭਾ ਜਾਂ ਜਾਨਵਰ ਆ ਜਾਏ, ਉਹ ਮੈਂ ਕੀ ਕਰ ਸਕਦਾ?
ਓਏ ਟੇਢਿਆ, ਉਹ ਖੰਭਾ ਜਾਂ ਜਾਨਵਰ ਰੋਡ ਵਿੱਚ ਨਹੀਂ ਆਉਂਦੇ। ਉਹ ਤੂੰ ਸ਼ਰਾਬ ਪੀ ਕੇ ਉਹਨਾਂ ਵਿੱਚ ਵੱਜ ਸਕਦਾ ਹੈ।
ਓ ਯਾਰ, ਉਹ ਚੱਲ, ਉਹਦਾ ਵੀ ਆਪਾਂ ਇਲਾਜ ਲੱਭ ਲਿਆ। ਹਾਂ, ਲੱਭ ਲਿਆ, ਲੱਭ ਲਿਆ।
ਕੀ ਸ਼ਰਾਬ ਛੱਡ ਕੇ?
ਨਹੀਂ ਓਏ, ਆਪਾਂ ਇੰਸ਼ੋਰੈਂਸ ਕਰਾ ਲਾਂਗੇ, ਜੇ ਕੋਈ 19 21 ਹੋ ਗਈ ਤਾਂ ਸਾਡਾ ਇਲਾਜ ਹੋ ਜੂ। ਬਾਕੀ ਤੂੰ ਕਹਿ ਰਿਹਾ ਨਾ ਪਾਗਲ ਹੋਣ ਵਾਲੀ ਕੋਈ ਗੱਲ ਨਹੀਂ ਹੈ। ਹਾਂ, ਇਹ ਜਿੰਨੇ ਵੀ ਇੰਟੈਲੈਕਚੁਅਲ ਸ਼ਾਇਰ ਹੋਏ ਆ ਨਾ, ਇਹ ਰਾਈਟਰ ਹੋਏ ਆ, ਵੱਡੇ ਵੱਡੇ ਕਲਾਕਾਰ ਹੋਏ ਆ ਨਾ, ਇਹ ਸਾਰਿਆਂ ਨੇ ਆਪਣੇ ਸਿਰੇ ਦੇ ਕੰਮ ਇਹ ਦਾਰੂ ਪੀ ਕੇ ਹੀ ਉਤਾਰੇ ਆ। ਹਾਂ, ਤੇ ਨਾਲੇ ਤੈਨੂੰ ਪਤਾ, ਇਹ ਕੌਮ ਬੜੀ ਦਲੇਰ ਹੁੰਦੀ ਹੈ, ਬੜੀ ਦਲੇਰ ਹੁੰਦੀ ਹੈ। ਹਾਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਵੀਰੇ।
ਉਹ ਸਿਰੇ ਦੇ ਕੰਮ ਤਾਂ ਤੇਰੇ ਦੇਖ ਚੁੱਕਾ ਮੈਂ, ਤੇ ਦਲੇਰੀ ਵੀ ਦੇਖੀ ਐ। ਓਏ, ਬ੍ਰੇਨ ਦਾ ਆਪਰੇਸ਼ਨ ਕਰਾਣ ਦੋ ਵਾਰ ਹਸਪਤਾਲ ਜਾ ਚੁੱਕਾ ਐ, ਤੇ ਉੱਥੋਂ ਸਿਰ ਦੇ ਵਾਲ ਕਟਾ ਕੇ ਭੱਜ ਆਉਣਾ। ਓ ਯਾਰ, ਹੁਣ ਤੂੰ ਟੇਢਿਆ ਮੇਰੀ ਗੱਲ ਮੰਨ, ਸ਼ਰਾਬ ਪੀਣੀ ਛੱਡ ਦੇ। ਓ ਯਾਰ, ਤੂੰ ਉਹਦੇ ਨਾਲ ਲਾਵਾਂ ਲਿੱਤੀਆਂ ਨੇ, ਤੂੰ ਸ਼ਰਾਬ ਕਰਕੇ ਉਹਨੂੰ ਕਿਵੇਂ ਛੱਡ ਸਕਦਾ ਹੈ ਯਾਰ?
ਓ ਯਾਰ, ਮੇਰੀ ਗੱਲ ਸੁਣ ਤੂੰ ਯਾਰ। ਉਹ ਮੈਂ ਯਾਰ ਇਹਦੇ ਨਾਲ ਲਾਵਾਂ ਵੀ ਇਹ ਦਾਰੂ ਪੀ ਕੇ ਲਿੱਤੀਆਂ ਸੀ, ਇਹ ਮੈਨੂੰ ਛੱਡ ਗਈ ਨਾ, ਹੁਣ ਮੈਂ ਇਹਦੇ ਕਰਕੇ ਦਾਰੂ ਛੱਡ ਦੇਵਾਂ? ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ ਨਹੀਂ।
ਉਹ ਟੇਢਿਆ, ਇਹ ਰੋਜ਼ ਪੀਣੀ ਨਾ ਚੰਗੀ ਨਹੀਂ ਹੈ ਤੇਰੇ ਵਾਸਤੇ।
ਓ ਯਾਰ ਭਾਈ ਯਾਰ, ਮੈਨੂੰ ਤਾਂ ਰੋਜ਼ ਪੀਣੀ ਚੰਗੀ ਲੱਗਦੀ ਹੈ। ਪੀ ਕੇ ਮੈਂ ਕੰਮ ਵਧੀਆ ਕਰਦਾ, ਸੋਚਦਾ ਵਧੀਆ ਤੇ ਮੈਨੂੰ ਨੀਂਦ ਵਧੀਆ ਆਉਂਦੀ ਆ। ਹੋਰ ਕੀ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਉਹ ਕੰਮ ਤੇਰੇ ਪਤਾ ਹੈ ਵਧੀਆ, ਭਾਬੀ ਚਲੀ ਗਈ, ਉਹ ਕੰਮ ਤੇ ਤੂੰ ਜਾ ਨਹੀਂ ਰਿਹਾ। ਉਹ ਇੱਕ ਦਿਨ ਉਹ ਵੀ ਜਾਊ। ਓਏ ਲੀਵਰ ਤੇਰਾ ਫੈਟੀ ਐ। ਉਹ ਆ ਪੀਤੇ ਬਿਨਾ ਨਾ ਓਏ ਦੋ ਕਦਮ ਤੂੰ ਚੱਲ ਨਹੀਂ ਸਕਦਾ।
ਓ ਯਾਰ, ਤੂੰ ਤਾਂ ਯਾਰ ਆਪਾਂ ਪੜ੍ਹੇ ਲਿਖੇ ਆ ਆਪਾਂ, ਨੌਕਰੀਆਂ ਦੀ ਕੋਈ ਮੈਨੂੰ ਘਾਟ ਨਹੀਂ ਹੈ। ਹਾਂ, ਪਰ ਹਾਂ ਯਾਰ, ਮੈਨੂੰ ਯਾਰ ਇੱਕ ਨਾ ਦਾਰੂ ਦੀ ਅੱਜ ਘਾਟ ਪੈ ਗਈ। ਇਹ ਸਾਲਾ ਡਰਾਈ ਡੇ ਵੀ ਉਦੋਂ ਹੀ ਆਉਂਦਾ ਯਾਰ ਜਦੋਂ ਇਹ ਕੋਟਾ ਮੁੱਕਿਆ ਹੁੰਦਾ। ਤੈਨੂੰ ਪਤਾ, ਅੱਜ ਮੈਂ ਤਿੰਨ ਵਾਰ ਦਾਰੂ ਲੈਣ ਵਾਸਤੇ ਜਾ ਚੁੱਕਾ, ਤਿੰਨ ਵਾਰ।
ਕੀ ਫਿਰ ਦਾਰੂ ਮਿਲੀ ਨਹੀਂ?
ਉਹ ਮਿਲੂਗੀ ਕਿਵੇਂ ਲਈ ਓਏ, ਡਰਾਈ ਡੇ ਨੂੰ ਤਾਂ ਦਾਰੂ ਪੀਣ ਦਾ ਮਜ਼ਾ ਹੀ ਦੁੱਗਣਾ ਹੋ ਜਾਂਦਾ। ਹਾਂ ਯਾਰ, ਵਾਕਈ ਯਾਰ। ਓਏ ਯਾਰ, ਤੈਨੂੰ ਕੀ ਪਤਾ ਯਾਰ, ਤੂੰ ਤਾਂ ਯਾਰ ਦਾਰੂ ਛੱਡਤੀ, ਤੂੰ ਬਹੁਤ ਵਧੀਆ ਕੀਤਾ ਵੀਰੇ, ਬਹੁਤ ਵਧੀਆ ਕੀਤਾ। ਤੂੰ ਬਹੁਤ ਜ਼ਿਆਦਾ ਦਾਰੂ ਪੀਂਦਾ ਸੀ, ਹਾਂ, ਤੂੰ ਘੱਟ ਪੀਂਦਾ, ਘੱਟ ਪੀਂਦਾ ਤੂੰ, ਕੋਈ ਚੱਕਰ ਨਹੀਂ।
ਉਹ ਬਸ ਯਾਰ ਟੇਢਿਆ, ਓਏ ਉਸ ਰੱਬ ਦੀ ਮਿਹਰ ਹੋਈ ਐ। ਓਏ ਆਪਣੇ ਦਮ ਤੇ ਤੇ will power ਨਾਲ ਕੋਈ ਸ਼ਰਾਬ ਨਹੀਂ ਛੱਡ ਸਕਦਾ। ਉਹ ਟੇਢਿਆ, ਮਦਦ ਦੀ ਲੋੜ ਪੈਂਦੀ ਐ। ਉਹ ਜਿਵੇਂ ਮੈਂ ਮਦਦ ਲਈ ਸੀ। ਉਹ ਹੁਣ ਤੂੰ ਮੇਰੀ ਗੱਲ ਮੰਨ, ਉਹ ਤੈਨੂੰ ਵੀ ਮਦਦ ਦੀ ਲੋੜ ਐ।
ਓ ਯਾਰ, ਤੂੰ ਤਾਂ ਹੁਣ ਯਾਰ ਲੈਕਚਰ ਹੀ ਦੇਣ ਲੱਗ ਗਿਆ ਯਾਰ, ਹੈਂ? ਤੈਨੂੰ ਪਤਾ ਮੈਂ ਹਮੇਸ਼ਾ ਟੋਪਰ ਰਿਹਾ, ਟੋਪਰ, ਤੇ ਮੈਂ ਆਪਣੇ ਚੰਗੇ ਮਾੜੇ ਦਾ ਮੈਨੂੰ ਸਭ ਪਤਾ। ਮੈਂ ਦਾਰੂ ਕਿਵੇਂ ਪੀਣੀ ਹੈ, ਕਦੋਂ ਛੱਡਣੀ ਹੈ, ਮੈਂ ਸਭ ਮੈਨੂੰ ਪਤਾ ਹੈ। ਮੈਂ ਜਦ ਮਰਜ਼ੀ ਇਹ ਪੀ ਸਕਦਾ, ਜਦ ਮਰਜ਼ੀ ਛੱਡ ਸਕਦਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਹੈ। ਹਾਂ।
ਓ ਟੇਢਿਆ, ਓ ਤੂੰ ਮੇਰੀ ਗੱਲ ਦਾ ਬੁਰਾ ਨਾ ਮੰਨੀਂ। ਓਏ ਜੇਕਰ ਅਸੀਂ ਗਧੇ ਉੱਤੇ ਕਿਤਾਬਾਂ ਜਾਂ ਡਿਗਰੀਆਂ ਰੱਖ ਦਈਏ ਨਾ, ਓਏ ਉਹ ਸਿਆਣਾ ਨਹੀਂ ਬਣ ਜਾਂਦਾ। ਉਹ ਰਹਿੰਦਾ ਗਧੇ ਦਾ ਉਹ ਗਧਾ ਹੀ ਆ। ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਐਜੂਕੇਸ਼ਨ ਤੇ ਡਿਗਰੀਆਂ ਤੁਹਾਡੀ ਸ਼ਰਾਬ ਨਹੀਂ ਛੁਡਾ ਸਕਦੀਆਂ। ਓਏ ਉਹ ਮਦਦ ਦੀ ਲੋੜ ਪੈਂਦੀ ਐ। ਯਾਰ ਟੇਢਿਆ, ਮੇਰੀ ਗੱਲ ਮੰਨ, ਉਹ ਤੈਨੂੰ ਵੀ ਮਦਦ ਦੀ ਲੋੜ ਐ। ਉਹ ਤੂੰ ਕਿਸੇ ਚੰਗੇ ਜਿਹੇ ਡੀ ਐਡਿਕਸ਼ਨ ਸੈਂਟਰ ਜਾਂ ਕਿਸੇ ਡਾਕਟਰ ਨੂੰ ਮਿਲ। ਤੇ ਨਾਲੇ ਮੇਰੀ ਇੱਕ ਗੱਲ ਯਾਦ ਰੱਖੀਂ, ਇਹ ਸ਼ਰਾਬ ਜਾਂ ਤਾਂ ਸਮਝਾ ਦਿੰਦੀ ਐ ਜਾਂ ਫਿਰ ਸਲਾਹ ਵੀ ਦਿੰਦੀ ਐ।
ਹੁਣ
ਅੱਗੇ ਤੇਰੀ ਮਰਜ਼ੀ ਹੈ। ਉਹ ਟੇਢਿਆ, ਤੇਰਾ ਫੋਨ ਆਈ ਜਾ ਰਿਹਾ। ਉਹ ਤੇਰਾ ਫੋਨ ਆ ਰਿਹਾ ਟੇਢਿਆ। ਉਹ ਕਿਹਦਾ ਫੋਨ ਹੈ ਯਾਰ? ਤੇਰਾ ਫੋਨ ਆ ਰਿਹਾ ਹੈ।
ਓਏ ਨਾਮੇ ਦਾ ਫੋਨ ਆ, ਓਏ ਨਾਮੇ ਦਾ ਫੋਨ ਆ। ਹੁਣ ਬਣੂ ਗੱਲ, ਹੁਣ ਨਿਕਲੂ ਸ਼ਰਾਬ ਦੇ ਮਸਲੇ ਦਾ ਹੱਲ। ਹਾਂ, ਹੁਣ ਨਿਕਲੂ। ਓ ਹੈਲੋ, ਓ ਯਾਰ ਤੂੰ ਕਿੱਥੇ ਆ? ਜਲਦੀ ਆ ਜਾ। ਓ ਯਾਰ ਤੂੰ ਆ ਜਾ, ਜਲਦੀ ਆ ਜਾ, ਮੈਂ ਘਰੇ ਹੀ ਆ, ਆ ਜਾ।
ਮੈਂ ਨਾਮੇ ਦਾ ਡੈਡੀ ਬੋਲਦਾ ਐ, ਤੂੰ ਕਿੱਥੇ ਐ?
ਓ ਸਤਿ ਸ਼੍ਰੀ ਅਕਾਲ ਅੰਕਲ, ਪੈਰੀਂ ਪੈਨਾ। ਅੰਕਲ, ਮੈਂ ਤਾਂ ਘਰੇ ਹੀ ਸੀ।
ਉਹ ਕੱਲ ਰਾਤ ਨਾਮਾ ਤੇਰੇ ਕੋਲੋਂ ਗਿਆ ਸੀ ਤਾਂ ਰਸਤੇ ਵਿੱਚ ਐਕਸੀਡੈਂਟ ਹੋ ਗਿਆ, ਹਸਪੀਟਲ 'ਚ ਹੈ, ਆਈਸੀਯੂ 'ਚ।
ਉਹ ਅੰਕਲ, ਇਹ ਕਿਵੇਂ ਹੋ ਗਿਆ? ਨਾਮਾ ਤਾਂ ਇੱਥੋਂ ਠੀਕ ਠਾਕ ਗਿਆ ਸੀ।
ਉਹ ਹੁਣ ਤਾਂ ਸੀਰੀਅਸ ਹੈ, ਸ਼ਰਾਬ ਪੀਤੀ ਹੋਈ ਸੀ। ਤੇਰਾ ਖਿਆਲ ਆਇਆ ਵੀ ਤੇਰੇ ਨਾਲ ਨਾ ਹੋਵੇ।
ਉਹ ਨਹੀਂ ਅੰਕਲ, ਮੈਂ ਤਾਂ ਘਰੇ ਹੀ ਆ। ਅੰਕਲ, ਮੈਂ ਨਾਮਾ ਠੀਕ ਹੋ ਜੂ, ਮੈਂ ਹੁਣੇ ਆਇਆ, ਮੈਂ ਹੁਣੇ ਆਇਆ।
ਉਹ ਮੈਂ ਤਾਂ ਸਮਝਾ ਸਮਝਾ ਕੇ ਥੱਕ ਗਿਆ, ਸ਼ਰਾਬ ਨਾ ਪੀ, ਨਾ ਪੀ, ਹੁਣ ਭੁਗਤੋ।
ਉਹ ਅੰਕਲ, ਮੈਂ ਹੁਣੇ ਆਨਾ ਅੰਕਲ, ਮੈਂ ਹੁਣੇ ਆਇਆ, ਬਸ ਆਇਆ।
ਉਹ ਹੁਣ ਆ ਕੇ ਕੀ ਕਰੇਗਾ? ਹੁਣ ਤਾਂ ਨਾਮਾ ਆਪੇ ਰੱਬ ਦੀ ਮਰਜ਼ੀ ਤੇ ਹੈ। ਆਪਣਾ ਧਿਆਨ ਰੱਖੀਂ, ਤੂੰ ਵੀ ਮੇਰੇ ਨਾਮੇ ਵਰਗਾ ਹੀ ਹੈ। ਰੱਬ ਰਾਖਾ।
ਓਏ ਯਾਰ ਵੇ, ਕੀ ਹੋ ਗਿਆ ਯਾਰ, ਕੀ ਹੋ ਗਿਆ? ਨਾਮੇ ਦੇ ਡੈਡੀ ਦਾ ਫੋਨ ਸੀ। ਨਾਮਾ ਰਾਤੀਂ ਮੇਰੇ ਕੋਲੋਂ ਦਾਰੂ ਪੀ ਕੇ ਗਿਆ, ਰਸਤੇ 'ਚ ਉਹਦਾ ਐਕਸੀਡੈਂਟ ਹੋ ਗਿਆ। ਸੀਰੀਅਸ ਆ, ਆਈਸੀਯੂ 'ਚ ਆ, ਆਈਸੀਯੂ 'ਚ ਆ। ਜੇ ਨਾਮੇ ਨੂੰ ਕੁਝ ਹੋ ਗਿਆ ਤਾਂ ਮੈਂ ਆਪਣੇ ਆਪ ਨੂੰ ਕਦੇ ਮਾਫ ਨਹੀਂ ਕਰ ਪਾਵਾਂਗਾ, ਕਦੇ ਮਾਫ ਨਹੀਂ ਕਰ ਪਾਵਾਂਗਾ, ਕਦੇ ਮਾਫ ਨਹੀਂ ਕਰ ਪਾਵਾਂਗਾ, ਕਦੇ ਮਾਫ ਨਹੀਂ।
ਓ ਯਾਰ ਟੇਢਿਆ, ਉਹ ਤੂੰ ਹੌਸਲਾ ਰੱਖ, ਹੌਸਲਾ, ਹੌਸਲਾ ਰੱਖ। ਇਹ ਤੇਰੇ ਲਈ ਲੈਸਨ ਆ ਟੇਢਿਆ, ਉਹ ਲੈਸਨ ਹੈ ਤੇਰੇ ਲਈ। ਓਏ ਜੇਕਰ ਇਨਸਾਨ ਦੂਸਰੇ ਦੇ ਤਜਰਬਿਆਂ ਚੋਂ ਸਿੱਖ ਲਵੇ ਨਾ, ਤੇ ਬਹੁਤ ਵਧੀਆ ਗੱਲ ਹੈ।
ਕੀ ਮਤਲਬ?
ਉਹ ਮਤਲਬ ਇਹ ਕਿ ਨਾਮੇ ਦੀ ਥਾਂ ਤੇ ਤੂੰ ਵੀ ਹੋ ਸਕਦਾ ਸੀ। ਤੇ ਪਤਾ ਨਹੀਂ ਯਾਰ, ਹਰ ਸ਼ਰਾਬੀ ਨੂੰ ਇੰਜ ਕਿਉਂ ਲੱਗਦਾ ਹੈ ਕਿ ਸ਼ਰਾਬ ਪੀ ਕੇ ਮੇਰਾ ਐਕਸੀਡੈਂਟ ਨਹੀਂ ਹੋਊ, ਮੇਰੀ ਨੌਕਰੀ ਨਹੀਂ ਜਾਊ, ਮੇਰੀ ਘਰਵਾਲੀ ਮੈਨੂੰ ਛੱਡ ਕੇ ਨਹੀਂ ਜਾਊ, ਮੇਰਾ ਲੀਵਰ ਨਹੀਂ ਖਰਾਬ ਹੋਊ।
ਫੇਰ ਟੇਢਿਆ, ਉਸ ਰੱਬ ਨੇ ਤੈਨੂੰ ਇੱਕ ਮੌਕਾ ਦਿੱਤਾ ਹੈ ਠੀਕ ਹੋਣ ਦਾ, ਨਾਮੇ ਦੇ ਰਾਹੀਂ।
ਯਾਰ, ਮੈਂ ਕੀ ਕਰਾਂ? ਮੈਨੂੰ ਕੁਝ ਸਮਝ ਨਹੀਂ ਆ ਰਿਹਾ, ਮੈਂ ਕੀ ਕਰਾਂ?
ਓਏ ਟੇਢਿਆ, ਤੈਨੂੰ ਕੁਝ ਸਮਝਣ ਦੀ ਲੋੜ ਨਹੀਂ ਹੈ। ਤੂੰ ਬਸ ਇਹ ਸ਼ਰਾਬ ਛੱਡਣ ਦੀ ਕੋਸ਼ਿਸ਼ ਕਰ, ਕੋਸ਼ਿਸ਼ ਕਰ, ਕੋਸ਼ਿਸ਼।
ਯਾਰ, ਮੈਂ ਸੱਚਮੁੱਚ ਸ਼ਰਾਬ ਛੱਡਣੀ ਚਾਹੁੰਦਾ, ਪਰ ਯਾਰ ਮੈਂ ਕੀ ਕਰਾਂ, ਮੈਨੂੰ
ਓਏ ਹੁਣ ਕੀਤੀ ਨਾ ਸਰਦਾਰਾਂ ਵਾਲੀ ਗੱਲ ਟੇਢਿਆ, ਹੁਣ ਕੀਤੀ ਹੈ ਸਰਦਾਰਾਂ ਵਾਲੀ ਗੱਲ। ਓਏ ਇਨਸਾਨ ਨੂੰ ਪੈਰ ਤੇ ਲੱਗੀ ਹੋਈ ਸੱਟ ਸੰਭਲ ਕੇ ਤੁਰਨਾ ਸਿਖਾਉਂਦੀ ਹੈ ਤੇ ਮਨ ਤੇ ਲੱਗੀ ਸੱਟ ਸਮਝਦਾਰੀ ਨਾਲ ਜੀਣਾ।
ਮੈਂ ਅੱਜ ਤੋਂ ਬਾਅਦ ਕਦੇ ਵੀ ਦਾਰੂ ਨੂੰ ਹੱਥ ਨਹੀਂ ਲਾਵਾਂਗਾ। ਅਰੇ ਯਾਰ, ਮੈਂ ਨਾਮੇ ਦੇ ਐਕਸੀਡੈਂਟ ਲਈ ਸਾਰੀ ਉਮਰ ਯਾਰ ਪਛਤਾਉਂਦਾ ਰਹਾਂਗਾ। ਜੇ ਨਾਮੇ ਨੂੰ ਕੁਝ ਹੋ ਗਿਆ ਨਾ, ਪਛਤਾਉਂਦਾ ਰਹਾਂਗਾ, ਪਛਤਾਉਂਦਾ ਰਹਾਂਗਾ।
ਉਹ ਟੇਢਿਆ, ਤੈਨੂੰ ਪਛਤਾਉਣ ਦੀ ਹੁਣ ਕੋਈ ਲੋੜ ਨਹੀਂ। ਦੇਖ, ਮੈਨੂੰ ਕੁਝ ਨਹੀਂ ਹੋਇਆ।
ਓਏ ਨਾਮੇ, ਤੂੰ, ਉਹ ਤੇਰਾ ਤਾਂ ਐਕਸੀਡੈਂਟ ਹੋਇਆ ਸੀ, ਉਹ ਤੇਰੇ ਡੈਡੀ ਦਾ ਫੋਨ ਆਇਆ ਸੀ ਯਾਰ।
ਉਹ ਗੱਲ ਕੀ ਯਾਰ, ਕੱਲ ਰਾਤ ਨੂੰ ਅਸੀਂ ਦੋਨਾਂ ਨੇ ਬਹੁਤ ਸ਼ਰਾਬ ਪੀਤੀ ਤੇ ਮੈਂ ਘਰ ਜਾ ਰਿਹਾ ਸੀ। ਘਰ ਜਾਂਦੇ ਹੋਏ ਭਾਬੀ ਦਾ ਫੋਨ ਆਇਆ ਤੇ ਕਹਿੰਦੀ, ਮੈਂ ਇਹਦੀ ਗਿਰਦੀ ਹੋਈ ਹਾਲਤ ਨੂੰ ਦੇਖ ਕੇ ਬਹੁਤ ਪਰੇਸ਼ਾਨ ਹਾਂ। ਤੇਰੀ ਸ਼ਰਾਬ ਛੁਡਾਉਣ ਦੀਆਂ ਸਾਰੀ ਕੋਸ਼ਿਸ਼ਾਂ ਖਤਮ ਹੋ ਗਈਆਂ, ਉਹ ਇਹਨੂੰ ਹੋਰ ਬਰਬਾਦ ਹੁੰਦੇ ਨਹੀਂ ਦੇਖ ਸਕਦੀ। ਤੇ ਕਹਿੰਦੇ ਮੈਂ ਘਰ ਛੱਡ ਕੇ ਜਾ ਰਹੀ ਹਾਂ, ਉਦੋਂ ਹੀ ਵਾਪਸ ਮੁੜਾਂਗੀ ਜਦ ਇਹ ਸ਼ਰਾਬ ਪੀਣੀ ਛੱਡ ਦੇਗਾ।
ਯਾਰ, ਫੇਰ ਤੂੰ ਇਹ ਸਾਰਾ ਡਰਾਮਾ ਕੀਤਾ?
ਉਹ ਤੈਨੂੰ ਮੈਂ ਹੀ ਡੈਡੀ ਬਣ ਕੇ ਫੋਨ ਕੀਤਾ ਸੀ। ਦੇਖ ਟੇਢਿਆ, ਜੇ ਮੈਨੂੰ ਕੁਝ ਹੋ ਜਾਏ ਤਾਂ ਤੂੰ ਕਿਸੇ ਜੋਗਾ ਨਹੀਂ। ਉਹ ਦੇਖ ਟੇਢਿਆ, ਮੈਂ ਹੀ ਉਹ ਤੈਨੂੰ ਡੈਡੀ ਬਣ ਕੇ ਫੋਨ ਕੀਤਾ ਸੀ ਤੇ ਇਹ ਵੀ ਮੇਰੇ ਨਾਲ ਸੀ।
ਹਾਂ।
ਅੱਛਾ ਗੱਲ ਸੁਣ, ਜੇ ਸ਼ਰਾਬ ਕਰਕੇ ਮੈਨੂੰ ਕੁਝ ਹੋ ਜਾਏ ਤਾਂ ਤੂੰ ਕਿਸ ਜੋਗਾ, ਜੇ ਤੈਨੂੰ ਕੁਝ ਹੋ ਜਾਏ ਤਾਂ ਮੈਂ ਕੁਛ ਜੋਗਾ। ਸਾਡੀ ਦੋਸਤੀ ਦੇ ਵਿੱਚ ਵਿਚੋਲੇ ਦਾ ਕੰਮ ਕੋਈ ਨਹੀਂ। ਦੋਸਤੀ ਨਿਭਾਉਣ ਵਾਸਤੇ ਕਿਸੇ ਵਿਚੋਲੇ ਦੀ ਲੋੜ ਨਹੀਂ ਪੈਂਦੀ। ਇਹ ਜ਼ਰੂਰੀ ਸੀ ਕਿ ਸ਼ਰਾਬ ਸਾਡੀ ਦੋਸਤੀ 'ਚ ਵੜ ਕੇ ਹੋਰ ਨੁਕਸਾਨ ਨਾ ਕਰੇ। ਇਹ ਸਾਰਾ ਮੈਂ ਖੁਰਚੂ ਨਾਲ ਮਿਲ ਕੇ ਪਲਾਨ ਕੀਤਾ ਸੀ। ਅੱਛਾ ਹੋਰ ਫਿਰ ਦੱਸ, ਹੋਰ ਕੋਈ ਚੱਕਰ?
ਨਹੀਂ ਯਾਰ, ਹੁਣ ਹੋਰ ਕੋਈ ਚੱਕਰ ਨਹੀਂ,
ਨਹੀਂ, ਕੋਈ
ਕੋਈ ਚੱਕਰ
ਕੋਈ ਚੱਕਰ ਨਹੀਂ,
ਚੱਕਰ ਨਹੀਂ।
ਨਹੀਂ, Koi Chakar Nahin.
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।